ਨਾ ਮੇਰਾ ਹਰ ਜਸ ਗਾਇਓ ਸੰਤ ਜਨਾ ਮੇਰਾ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਸਰਬ ਸੁਖ ਹਰ ਨਾਮ ਵਡਾ ਮਤ ਪਾਈ ਗੋੜੇ ਪਰ ਸਾਧ ਨਾਨਕ ਮਤ ਪਾਏ ਹਰ ਜਸ ਹਰ ਜਸ ਹਰ ਜਸ ਗਾਇਓ ਸੰਤ ਜਨਾਮ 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 ਜੈਨਾ ਸ੍ਰੀ நாசரி மஹல்ல பஞ்சவ காரவா எங்க சத்கப்ப சா வந்த வந்தா ந்தந்தனந்தணகாவோபாலோ வட பாகபி குட பரா ਆਦ ਮਿਟੇ ਹਰ ਸੇਵਾ ਚਰਨ ਕਮਲ ਜਾ ਕਾਮਣ ਰਾਪੈ ਸੋਗ ਅਗਣ ਤਿਸ ਜਨ ਨਾ ਬਿਆਪੈ ਸਾਗਰ ਤਰਿਆ ਸਾਧੂ ਸੰਗੇ ਕਰਪੋ ਨਾਮ ਜਪੋ ਹਰ ਰੰਗੇ ਪਰ ਤਨ ਦੋਖਿ ਪਾਪ ਨ ਫੇੜੇ ਜਮ ਜੰਦਾਰ ਨ ਆਵੈ ਨੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਕੇ ਉਦਰੇ ਪ੍ਰਵ ਸਰਣਾਏ ਤ੍ਰਿਸ਼ਨਾਇ ਅਗਨ ਪ੍ਰਭ ਆਪ 부ਜਾਈ ਨਾਨਕ ਉਦਰੇ ਪ੍ਰਵ ਸਰਣਾਏ